ਹੁੰਦਲ, ਰੂਪਾ ਸੁਹਾਣਾ, ਸਾਡੀ ਸਾਰੀ ਟੀਮ। ਅੱਜ ਅਸੀਂ ਇੱਕੀ ਟਰੈਕਟਰ ਇੱਕੀ ਟਰੈਕਟਰਾਂ ਦੀ ਸੇਵਾ ਲੈ ਕੇ ਆਏ ਹਾਂ। ਗਿਆਰਾਂ ਟਰੈਕਟਰ ਸਾਡੀ ਟੀਮ ਵੱਲੋਂ ਤੇ ਦਸ ਟਰੈਕਟਰ ਐਂਡੀ ਧੁੱਗਾ ਭਾਜੀ, ਜਿਨ੍ਹਾਂ ਜਿਵੇਂ ਮੈਂ ਕਿਹਾ ਸੀ ਵੀ ਮੇਰੇ ਜਿੰਨੇ ਯਾਰ ਦੋਸਤ ਆ ਵੀ ਮੈਂ ਸਾਰਿਆਂ ਨੂੰ ਕਹੂੰਗਾ ਵੀ ਵੱਧ ਚੜ੍ਹ ਕੇ, ਹਨਾ। ਤੇ ਜਿਨ੍ਹਾਂ ਦੇ ਵਿੱਚ ਹੁਣ ਇੱਕੀ ਟਰੈਕਟਰ ਲੈ ਕੇ ਆਏ ਹਾਂ ਅਸੀਂ, ਤੇ ਐਂਡੀ ਧੁੱਗਾ ਭਾਜੀ ਵੀ ਮੰਨ ਲਓ ਸਾਡੀ ਟੀਮ ਹੀ ਹੋ ਗਈ, ਸਾਡੇ ਵੱਡੇ ਭਰਾ ਨੇ, ਹਨਾ। ਹਰ ਚੰਗੇ ਮਾੜੇ ਸਮੇਂ ਸਾਡੇ ਨਾਲ ਖੜ੍ਹਦੇ ਆ। ਸ਼ੁਰੂ ਤੋਂ ਮੈਂ ਪਹਿਲਾਂ ਉਹਨਾਂ ਵੱਲੋਂ ਕਬੱਡੀ ਖੇਡਿਆ, ਪਹਿਲਾਂ ਉਹ ਕਬੱਡੀ ਪ੍ਰਮੋਟਰ ਸੀ ਤੇ ਮੈਂ ਕਬੱਡੀ ਖਿਡਾਰੀ ਸੀ, ਉਹਨਾਂ ਵੱਲੋਂ ਕਬੱਡੀ ਖੇਡਿਆ। ਤੇ ਫਿਰ ਜਦੋਂ ਐਜ਼ ਕਲਾਕਾਰ ਲਾਈਨ 'ਚ ਮੈਂ ਆ ਗਿਆ ਤੇ ਸ਼ੁਰੂ ਤੋਂ ਉਹਨਾਂ ਦੀ ਬਹੁਤ ਸਪੋਰਟ ਆ। ਤੇ ਐਤਕੀ ਭਾਜੀ ਨੇ, ਭਾਜੀ ਕਹਿੰਦੇ ਮਨਕੀਰਤ ਵੀ ਜਿੰਨੇ ਮਰਜ਼ੀ ਟਰੈਕਟਰਾਂ ਦੀ ਸੇਵਾ ਮੇਰੇ ਜੁੰਮੇ ਲਾ ਦੇ। ਆਪਾਂ ਤੀਹ ਟਰੈਕਟਰਾਂ ਦੀ ਜ਼ਿੰਮੇਵਾਰੀ ਭਾਜੀ ਸਿਰ ਲਾਈ ਸੀ ਤੇ ਉਹਨਾਂ ਦੇ ਐਂਡੀ ਧੁੱਗੇ ਭਾਜੀ ਨੇ ਦਸ ਟਰੈਕਟਰ ਭੇਜਤੇ ਆ ਤੇ ਗਿਆਰਾਂ ਟਰੈਕਟਰ ਸਾਡੀ ਟੀਮ ਵੱਲੋਂ, ਤੇ ਟੋਟਲ ਪਹਿਲਾਂ ਵੀਹ ਭੇਜੇ ਆ ਨਾ ਤੇ ਇੱਕੀ ਹੁਣ ਹੋ ਗਏ, ਇਕਤਾਲੀ ਟਰੈਕਟਰਾਂ ਦੀ ਸੇਵਾ ਹੋ ਗਈ।
ਇੱਕੀ ਹੁਣ ਹੋ ਗਏ ਤਾਂ।
ਬਾਕੀ ਅਸੀਂ ਪੰਜਾਬ ਦੇ ਬੱਚੇ ਆ ਜੀ, ਪੰਜਾਬ ਨਾਲ ਖੜ੍ਹੇ ਆ। ਤੇ ਪਹਿਲਾਂ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ, ਗੁਰੂ ਕੇ ਬਾਗ ਵਾਲਿਆਂ ਨੂੰ ਦਸ ਟਰੈਕਟਰ ਦਿੱਤੇ ਸੀ, ਦਸ ਟਰੈਕਟਰ ਆਪਣਾ ਗਲੋਬਲ ਸਿੱਖ ਵਾਲਿਆਂ ਨੂੰ।
ਹਾਂਜੀ, ਗੁਰੂ ਕਾ ਬਾਗ ਵਾਲਿਆਂ ਨੂੰ ਦੇ, ਗਲੋਬਲ ਸਿੱਖ ਵਾਲਿਆਂ ਨੂੰ ਵੀ, ਗਲੋਬਲ ਸਿੱਖ ਵਾਲਿਆਂ ਨੂੰ ਜੀ।
ਤੇ ਅਸੀਂ ਦਸ ਟਰੈਕਟਰ ਕਹਿ ਕੇ ਆਏ ਸੀ ਉਹਨਾਂ ਨੂੰ ਫਿਰੋਜ਼ਪੁਰ ਆਪਣੇ ਵਜੀਦਪੁਰ ਵਾਲੇ ਬਾਬਾ ਜੀ, ਪਰ ਬਾਬਾ ਜੀ ਦਾ ਫੋਨ ਆਇਆ ਵੀ ਬਾਬਾ ਜੀ ਕਹਿੰਦੇ ਵੀ ਸਾਨੂੰ ਇੱਕ ਟਰੈਕਟਰ ਦੀ ਸੇਵਾ ਹੀ ਮਨਕੀਰਤ ਵੀ ਸਾਨੂੰ ਕਰ ਦਿਓ, ਵੀ ਆਪਣਾ ਆਪਣਾ ਵੀ ਇੱਕ ਦੀ ਲੋੜ ਆ ਨਾ, ਇੱਕ ਦੀ ਟਰੈਕਟਰ ਦੀ ਸੇਵਾ ਕਰ ਦਿਓ।
ਬਾਬਾ ਵਜੀਦਪੁਰ ਵਾਲੇ ਬਾਬਾ ਜੀ ਨੂੰ, ਪਰ ਸਾਨੂੰ ਇੱਕ ਹੀ ਸਾਨੂੰ ਇੱਕ ਦੀ ਉਹ ਲੋੜ ਹੈ, ਕਹਿੰਦੇ ਵੀ ਹਾਂ ਹਾਂ ਵੀ ਜਿੱਥੇ ਲੋੜ ਹੈ ਉੱਥੇ ਦਿਓ ਕਹਿੰਦੇ।
ਤੇ ਫਿਰ ਦਸ ਟਰੈਕਟਰ ਅਸੀਂ ਬਾਬਾ ਜੀ ਉਹਨਾਂ ਨੂੰ ਤੇ ਬਾਬਾ ਸੁੱਖਾ ਸਿੰਘ ਜੀ ਤੇ ਬਾਬਾ ਹਾਕਮ ਸਿੰਘ ਜੀ ਆਪਣਾ ਸਰਹਾਲੀ ਸਾਹਿਬ ਵਾਲੇ, ਠੀਕ ਆ, ਮਹਾਂਪੁਰਸ਼, ਤੇ ਦਸ ਟਰੈਕਟਰ ਬਾਬਾ ਬਾਬਾ ਜੀ ਨੂੰ ਅਸੀਂ ਕਰਕੇ ਚੱਲੇ ਆ ਤੇ ਇੱਕ ਟਰੈਕਟਰ ਉਧਰ ਗਿਆਰਾਂ ਵਜੀਦਪੁਰ ਹੋ ਗਿਆ ਜੀ।
ਤੇ ਬਾਬਾ ਹਾਕਮ ਸਿੰਘ ਜੀ, ਬਜੀਦਪੁਰ ਵਾਲੇ ਬਾਬਾ ਜੀ ਨੂੰ,
ਤੇ ਜਿਹੜੇ ਦਸ ਟਰੈਕਟਰ ਪਿੱਛੇ ਰਹਿ ਗਏ ਉਹ ਉਹ ਐਨਾਲਾਈਜ਼ ਕਰਕੇ ਵੀ ਜਿੰਨੇ ਵੀ ਆਪਣਾ
ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਵੇਂ ਹਾਂ ਹੜ੍ਹ ਉਹ ਜਿਹੜਾ ਪਾਣੀ 'ਚ ਗਿਰ ਗਿਆ ਸੀ, ਲੰਗਰ ਲੈ ਕੇ ਜਾਂਦਾ ਸੀ,
ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਵੇਂ ਕਿ ਇੱਕ ਦੋ ਟਰੈਕਟਰਾਂ ਦੀ ਆਪਾਂ ਉਹ ਵੇਖੀ ਸੀ ਨਾ ਐਡ, ਬਾਬਾ ਜਿਹੜੇ ਪਾਣੀ 'ਚ ਨਹੀਂ ਡਿੱਗ ਗਿਆ ਸੀ, ਕਿਸੇ ਦਾ ਪਾਣੀ 'ਚ ਡਿੱਗ ਗਿਆ ਲੰਗਰ, ਮੰਨ ਲਓ ਦਸ ਟਰੈਕਟਰਾਂ ਦੀ ਵੀ ਤੁਸੀਂ ਫਿਰ ਜਾਂ ਦਸ ਟਰੈਕਟਰ ਉਹ ਵੀ ਉਹ ਅਸੀਂ ਐਨਾਲਾਈਜ਼ ਕਰ ਲਾਂਗੇ, ਭਾਵੇਂ ਮੀਡੀਆ ਕਰ ਲੇ ਭਾਵੇਂ ਬਾਬੇ ਕਰ ਲੈਣਗੇ, ਕੋਈ ਵੀ ਮੰਨ ਲਓ ਐਨਾਲਾਈਜ਼ ਕਰਕੇ,
ਅਸੀਂ ਬਾਬਾ ਜੀ ਕੋਲੇ ਖੜ੍ਹਾਏ ਨੇ।
ਜਿਹਨਾਂ ਨੂੰ ਲੋੜ ਹੈ।
ਹਾਂ, ਜਿਹਨਾਂ ਲੋੜ ਨੁਕਸਾਨ ਹੋਇਆ।
ਹਾਂ ਜਿਨ੍ਹਾਂ ਨੂੰ ਜ਼ਿਆਦਾ, ਜਿਨ੍ਹਾਂ ਦਾ ਛੋਟਾ ਜਿਹੜਾ ਛੋਟਾ ਜ਼ਿਮੀਂਦਾਰ ਆ ਜਿਹਨੂੰ ਜ਼ਿਆਦਾ ਨੁਕਸਾਨ ਆ, ਤੇ ਦਸ ਟਰੈਕਟਰਾਂ ਦੀ ਸੇਵਾ ਉਹਨਾਂ ਲਈ।
ਅਹ ਤੇ ਬਾਈ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਟਰੈਕਟਰਾਂ ਦੀ ਸੇਵਾ ਨਿਭਾ ਰਹੇ ਹੋ, ਬਾਬਾ ਜੀ ਨੇ ਅੱਜ ਨਵਾਂ ਜਿਹੜਾ ਪ੍ਰੋਜੈਕਟ ਦੀ ਸ਼ੁਰੂਆਤ ਕਰ ਰਹੇ ਨੇ ਅੱਜ, ਅਹ ਤਕਰੀਬਨ ਜਿਹੜੇ ਬੰਨ ਕੱਚੇ ਪਏ ਨੇ ਉਹਨਾਂ ਦੀ ਸੇਵਾ ਲਗਾਤਾਰ ਚੱਲ ਰਹੀ ਹੈ। ਤੁਹਾਨੂੰ ਲੱਗਦਾ ਨਹੀਂ ਵੀ ਆਉਣ ਵਾਲੇ ਸਮੇਂ 'ਚ ਇਹ ਸਭ ਤੋਂ ਵੱਡਾ ਪ੍ਰੋਜੈਕਟ ਹੈ, ਕਿਉਂਕਿ ਜੇਕਰ ਬੰਨ ਪੱਕੇ ਹੋਣਗੇ ਮੈਨੂੰ ਲੱਗਦਾ ਆਪਣੀ ਇਹ ਸਾਰੀ ਜਿਹੜੀ ਜੂਨ ਆ ਉਹ ਕੱਟੀ ਜਾਊਗੀ। ਇਸ ਨੂੰ ਲੈ ਕੇ ਕਲਾਕਾਰਾਂ ਵੱਲੋਂ ਕੀ ਕੋਈ ਸਹਿਯੋਗ ਜਾਂ ਕੋਈ ਆਪਣੇ ਵੱਲੋਂ?
ਦੇਖੋ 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 ਜੀ, ਹਰ ਬੰਦਾ ਆਪਦੇ ਹਿਸਾਬ ਨਾਲ ਸਹਿਯੋਗ, ਜਿਵੇਂ ਕਲਾਕਾਰ ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਕਰ ਰਹੇ ਹਾਂ।
ਬਿਲਕੁਲ।
ਬਾਕੀ ਐਤਕੀ ਹੜ੍ਹਾਂ 'ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਜੇ ਸੰਤ ਮਹਾਂਪੁਰਸ਼ ਨਾ ਹੋਣ, ਕਿਉਂਕਿ ਕਲਯੁੱਗ ਦਾ ਟਾਈਮ ਆ, ਜੇ ਨਾ ਹੋਣ ਤਾਂ ਮੈਂ ਕਹਿੰਦਾ ਵੀ ਕਦੋਂ ਦਾ ਸਿਸਟਮ ਮੁੱਦਾ ਵੱਜ ਜਾਣਾ ਸੀ। ਇਹ ਸੰਤਾਂ ਮਹਾਂਪੁਰਸ਼ਾਂ ਕਰਕੇ ਇਹ ਸਾਰਾ ਕੁਝ ਬੈਲੈਂਸ ਹੋਇਆ ਪਿਆ ਧਰਤੀ 'ਤੇ ਇਕੁਅਲ ਆ। ਸੋ ਮੈਂ ਧੰਨਵਾਦ ਕਰਦਾ ਜਿੰਨੇ ਸਾਡੇ ਕਾਰ ਸੇਵਾ ਵਾਲੇ ਬਾਬੇ ਬਹੁਤ, ਕਿਉਂਕਿ ਹਰ ਕਾਰ ਸੇਵਾ ਆਪਣੇ ਪੰਜਾਬ 'ਚ ਜਿੰਨੇ ਬਾਬੇ ਆ ਉਹਨਾਂ ਕੋਲ, ਸਾਰੇ ਬਾਬਿਆਂ ਕੋਲ ਸੰਗਤ, ਹਰ ਹਰ ਸੰਸਥਾ ਮੰਨ ਲਓ ਵੀ ਦਸ ਦਸ ਲੱਖ ਸੰਗਤ ਹੈਗੀ ਆ। ਜਿੱਦਣ ਅਸੀਂ ਬਾਬਾ ਸਤਨਾਮ ਸਿੰਘ ਜੀ ਉਹਨਾਂ ਨੂੰ ਦਸ ਟਰੈਕਟਰ ਦਿੱਤੇ ਆ ਗੁਰੂ ਕੇ ਬਾਗ ਵਾਲੇ, ਉੱਦਣ ਜੀ ਘੱਟੋ ਘੱਟ ਦੋ ਕਿਲੋਮੀਟਰ ਮੈਂ ਤੁਰ ਕੇ ਗਿਆ ਸੀ।
ਹਾਂਜੀ,
ਜਿੱਦਣ ਅਸੀਂ ਮੈਂ ਆਪਣੀ ਮਾਇਆ ਦੀ ਸੇਵਾ ਕਰ ਪਹਿਲਾਂ ਮਾਇਆ ਦੀ ਸੇਵਾ ਕੀਤੀ ਸੀ, ਫਿਰ ਉੱਥੇ ਕਹਿ ਕੇ ਆਏ ਸੀ ਵੀ ਦਸ ਟਰੈਕਟਰ, ਦੋ ਕਿਲੋਮੀਟਰ ਤੱਕ ਜਿੰਨਾ ਵੀ ਤੁਰੇ ਗਏ ਅਸੀਂ, ਉੱਥੇ ਮੰਨ ਲਓ ਵੀ ਸੰਗਤ ਹੀ ਸੰਗਤ, ਸਤ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ। ਠੀਕ ਹੈ, ਹਜ਼ਾਰ ਤੋਂ ਦੋ ਹਜ਼ਾਰ ਤੋਂ ਦੋ ਹਜ਼ਾਰ ਦੋ ਹਜ਼ਾਰ ਟਰੈਕਟਰ ਹੀ ਹੋਣਾ ਜਿਹੜਾ ਮਿੱਟੀ ਦੀਆਂ ਟਰਾਲੀਆਂ ਲੈ ਕੇ।
ਹਜ਼ਾਰ ਟਰੈਕਟਰ ਤਾਂ ਰਾਹ 'ਚ ਖੜਿਆ ਸੀਗਾ, ਮਿੱਟੀ ਦੀਆਂ ਟਰਾਲੀਆਂ ਲੈ
ਸੋ ਸੋ ਕਾਰ ਸੇਵਾ ਮੈਂ ਤਾਂ ਹੀ ਕਹਿਣਾ ਵੀ ਨਹੀਂ ਤਾਂ ਕਦੋਂ ਦਾ ਮੁੱਦਾ ਵੱਜ ਜਾਣਾ ਸੀ।
ਰਸਤੇ 'ਚ ਖੜਿਆ ਸੀ।
ਕਲਯੁੱਗ ਦਾ ਟਾਈਮ ਆ, ਇਹ ਸੰਤਾਂ ਮਹਾਂਪੁਰਸ਼ਾਂ ਕਰਕੇ ਬਾਕੀ ਪੰਜਾਬ ਨਾ ਕਦੇ ਦਬਿਆ ਨਾ ਕਦੇ ਦਬਣਾ। ਪੰਜਾਬ ਨੇ ਬਹੁਤ ਸੰਤਾਪ ਹੰਢਾਇਆ। ਮੈਂ ਪਹਿਲਾਂ ਵੀ ਆਪਦੇ ਇੰਟਰਵਿਊਆਂ 'ਚ ਕਹਿ ਚੁੱਕਿਆ, ਸੰਤਾਲੀ ਸੰਤ ਪੰਜਾਬ ਪੰਜਾਬ 'ਤੇ ਆਈ ਸਭ ਤੋਂ ਪਹਿਲਾਂ, ਹੈ ਨਾ, ਅਠਾਸੀ ਵਾਲੇ ਹੜ੍ਹ ਆਏ, ਠੀਕ ਆ। ਪੰਜਾਬ ਇੱਕ ਮਾਰਸ਼ਲ ਆਪਾਂ ਆਪਣੇ ਪੰਜਾਬੀਆਂ ਨੂੰ ਸਪੈਸ਼ਲ ਮਾਝਾ, ਜਿਹੜਾ ਮਾਝਾ ਬੈਲਟ ਨੂੰ ਮੈਂ ਸਪੈਸ਼ਲ ਕਹਿੰਦਾ ਵੀ ਸਾਰਾ ਸਿਸਟਮ ਸਟਾਰਟ ਉਹਨਾਂ ਤੋਂ ਹੁੰਦਾ ਹੁੰਦਾ। ਪਰ ਐਤਕੀ ਮਾਝੇ ਤੋਂ ਆ ਕੇ ਸੁਲਤਾਨਪੁਰ ਲੋਧੀ ਵਾਲੇ ਪਾਸੇ, ਫਿਰੋਜ਼ਪੁਰ ਵਾਲੇ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਅਸੀਂ ਬਹੁਤ ਛੋਟੇ ਆ ਜੀ, ਜਿੰਨੇ ਜੋਗੇ ਅਸੀਂ ਹੈਗੇ ਆ ਅਸੀਂ ਆਪਦੇ ਲੋਕਾਂ ਦੇ ਨਾਲ ਆ। ਬਾਕੀ ਸੰਤਾਂ ਮਹਾਂਪੁਰਸ਼ਾਂ ਦੇ ਅਸੀਂ ਬੱਚੇ ਆ, ਠੀਕ ਆ। ਜਿੰਨੀ ਸਾਡੇ ਤੋਂ ਜਿੰਨੀ ਸੇਵਾ ਹੋ ਜੇ ਅਸੀਂ, ਮੈਂ ਤਾਂ ਕਹਿੰਦਾ ਜੀ ਮੇਰੀ ਜਿਹੜੀ ਸਾਡੀ ਟੀਮ ਦੀ ਸੇਵਾ ਉਹ ਉਹ ਇੰਨੀ ਸੇਵਾ ਹੀ ਹੋਵੇ, ਹਨਾ, ਵੀ ਸਭ ਤੋਂ ਛੋਟੀ ਲੀਕ ਸਾਡੀ ਹੋਵੇ, ਵੀ ਸਾਡੇ ਤੋਂ ਬਹੁਤ ਉੱਤੇ ਚੜ੍ਹਦੀ ਕਲਾ ਵਾਲੇ ਸਿੰਘ ਹੋਣ ਤੇ ਆਪਾਂ ਆਪਦੇ ਲੋਕਾਂ ਨੂੰ ਜਿਹੜੇ ਹਾਲ ਦੇ ਵਿੱਚ ਸਾਡੇ ਲੋਕ ਨੇ ਇਹਨਾਂ ਨੂੰ ਉਹ ਹਾਲ ਚੋਂ ਛੇਤੀ ਆਪਾਂ ਪੰਜਾਬ ਨੂੰ ਕਾਇਮ ਕਰੀਏ। ਪੰਜਾਬ ਬਸ ਥਾਪੀ ਮਾਰੇ ਤੇ ਸਾਰੇ ਇੰਡੀਆ ਤੇ ਨਹੀਂ ਸਾਰੇ ਵਰਲਡ ਤੇ ਪੰਜਾਬ ਦਾ ਰਾਜ ਆ। ਸਾਨੂੰ ਜਿਵੇਂ ਗੁਰੂ ਨਾਨਕ ਦੇਵ ਜੀ ਦੀ ਗੱਲ ਆ ਵੀ ਬਾਬਾ ਜੀ ਨੇ ਕਿਹਾ ਸੀ ਵੀ ਉੱਜੜ ਜਾਓ, ਠੀਕ ਆ, ਅਸੀਂ ਉੱਜੜ ਕੇ ਵਸੇ ਹੋਏ ਲੋਕ ਆ। ਅੱਜ ਪੰਜਾਬ ਦੇ ਲੋਕ ਕੈਨੇਡਾ, ਅਮਰੀਕਾ, ਵਰਲਡ 'ਚ ਕਿਤੇ ਵੀ ਟਰੈਵਲ ਕਰ ਲਈਏ, ਸੋ ਸਾਨੂੰ ਜਿਹੜੀ ਮੈਨੂੰ ਜੋ ਚੀਜ਼ ਬਖਸ਼ ਹੋਈ ਹੈ ਸਾਰੇ ਆਪਣਾ ਵੀ ਕਿਸੇ ਵੀ ਵਰਲਡ ਦੇ ਏਅਰਪੋਰਟ ਤੇ ਉਤਰ ਜਾਈਏ, ਜਿੱਥੇ ਕੋਈ ਪੰਜਾਬੀ ਆ ਉਹ ਪਛਾਣਦਾ, ਤੇ ਸਾਡੇ ਲੋਕਾਂ ਦਾ ਹੀ ਦਿੱਤਾ ਸਾਰਾ ਕੁਛ ਆ। ਸੋ ਸਾਡਾ ਇਹ ਫਰਜ਼ ਬਣਦਾ ਮੇਰੇ ਹੋਰ ਵੀ ਆਰਟਿਸਟ ਭਰਾਵਾਂ ਦਾ ਵੀ ਇਹ ਟਾਈਮ ਆ ਪੰਜਾਬ ਨਾਲ ਖੜਨ ਦਾ ਤੇ ਆਪਾਂ ਪੰਜਾਬ ਨਾਲ ਖੜੀਏ।
ਔਲਖ ਸਾਹਿਬ ਤੁਹਾਡਾ ਜੀ
ਅਹ ਬਾਈ ਜੀ, ਬਾਈ ਜੀ ਸੀਐਮ ਸਾਹਿਬ ਨਾਲ ਤੁਹਾਡੀ ਗੱਲ ਹੋਈ ਆ ਬਾਈ ਜੀ? ਬਾਈ
ਔਲਖ ਸਾਹਿਬ, ਅੱਜ ਤੁਹਾਡਾ ਜਨਮ ਦਿਨ ਹੈ, ਸਭ ਤੋਂ ਪਹਿਲਾਂ ਮੁਬਾਰਕਬਾਦ। ਔਰ ਅੱਜ ਬਾਬੇ ਨਾਨਕ ਦੀ ਧਰਤੀ ਤੇ ਆਏ ਹੋ। ਸਾਡਾ ਭਰਾ ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਇਸ ਵਕਤ, ਅਰਦਾਸ ਕਰਕੇ ਜਾਵਾਂਗੇ। ਤੁਸੀਂ ਪਹਿਲੇ ਦਿਨ ਕਿਹਾ ਸੀ ਕੀ ਪਤਾ ਕਿਹਦੀ ਅਰਦਾਸ ਲੱਗ ਜਾਵੇ, ਚਮਤਕਾਰ ਹੋਵੇਗਾ, ਤਾਂ ਉਹ ਅਰਦਾਸ ਲੋਕਾਂ ਦੀ ਲੱਗੀ ਵੀ ਹੈ, ਇੰਪਰੂਵਮੈਂਟ ਪਰਿਵਾਰ ਮੁਤਾਬਕ ਹੋਈ ਵੀ ਹੈ।
ਹੋਵੇ ਜੀ, ਪਤਾ ਕੀ ਗੱਲ ਆ, ਛੋਟੇ ਬੱਚੇ ਆ ਜੀ, ਹਨਾ, ਤੇ ਫਾਦਰ ਰਾਜਵੀਰ ਦੇ ਪਹਿਲਾਂ ਨਹੀਂ ਹੈਗੇ ਇਸ ਦੁਨੀਆ ਤੇ, ਸੋ ਉਹ ਪਰਿਵਾਰ ਦਾ ਤੇ ਉਹ ਉਹਦੇ ਤੋਂ ਬਿਨਾਂ ਉਹ ਪਰਿਵਾਰ ਆਪਾਂ ਸੋਚ ਵੀ ਨਹੀਂ ਸਕਦੇ। ਸੋ ਇਹ ਤਾਂ ਸਭ ਤੋਂ ਪਹਿਲੀ ਗੱਲ ਵੀ ਹੁਣ ਵੀ ਅਸੀਂ ਬਾਬਾ ਹਾਕਮ ਸਿੰਘ ਜੀ ਨਾਲ ਮੇਰੀ ਗੱਲ ਹੋਈ ਸੀ, ਬਾਬਾ ਜੀ ਕਹਿੰਦੇ ਵੀ ਆਪਾਂ ਵੀ ਸਭ ਤੋਂ ਪਹਿਲਾਂ ਰਾਜਵੀਰ ਦੀ, ਕਿਉਂਕਿ ਮੈਂ ਬਾਬਾ ਜੀ ਨੂੰ ਬਾਬਾ ਜੀ ਨੇ ਉਦੋਂ ਬਾਬਾ ਜੀ ਨੇ ਅਰਦਾਸ ਕਰਤੀ ਸੀ, ਬਾਬਾ ਜੀ ਨਾਲ ਮੇਰੀ ਫੋਨ ਤੇ ਵੀ ਗੱਲ ਹੋਈ, ਬਾਬਾ ਜੀ ਨੇ ਆਹੀ ਗੱਲ, ਬਾਬਾ ਹਾਕਮ ਸਿੰਘ ਜੀ ਕਹਿੰਦੇ ਵੀ ਆਪਾਂ ਮਨਕੀਰਤ ਜੀ ਸਭ ਤੋਂ ਪਹਿਲਾਂ ਜਦੋਂ ਤੁਸੀਂ ਆਉਣਾ ਆਪਾਂ ਰਾਜਵੀਰ ਦੀ ਆਪਾਂ ਅਰਦਾਸ ਕਰਨੀ ਆ ਤੇ ਬਾਬਾ ਜੀ ਮਿਹਰ ਕਰਨਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਕਾਰਜ ਆ ਟਰੈਕਟਰਾਂ ਵਾਲਾ ਵੀ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਰਾਜਵੀਰ ਵੀਰ ਦੀ ਸਿਹਤ ਦੀ ਅਰਦਾਸ ਕਰਕੇ ਫਿਰ ਕੋਈ
ਬੋਲੇ ਸੋ ਨਿਹਾਲ।
ਮਨਕੀਰਤ ਜੀ, ਜਿਹੜੇ ਟਰੈਕਟਰ ਤੁਸੀਂ ਦੇਣੇ ਆ, ਇਹ ਪ- ਅਹ ਕਿੰਨਾ ਚਿਰ ਇਹਨਾਂ ਦੇ ਕੋਲ ਰਹਿਣਗੇ ਜਾਂ ਵਾਪਸ ਲੈ ਲੈਣ ਜਾਂ ਪੱਕੇ ਸੰਗਤ ਨੂੰ ਦੇ ਦਿੱਤੇ ਜੀ?
ਬਈ ਜੀ ਜਿਹੜੀ ਚੀਜ਼ ਆਪਾਂ ਕਦੇ ਦੇ ਦਈਏ ਵਾਪਸ ਨਹੀਂ ਕਦੇ, ਹਨਾ, ਆਪਾਂ ਮਹਾਂਪੁਰਸ਼ਾਂ ਤੋਂ ਅਸੀਂ ਆਹ ਚੀਜ਼ ਤਾਂ ਕਹਿ ਹੀ ਨਹੀਂ ਸਕਦੇ।
ਮਹਾਂਪੁਰਸ਼ਾਂ ਤੋਂ ਤਾਂ ਵੈਸੇ ਵੀ।
ਇਹ ਪਹਿਲਾਂ ਦੇਖੋ ਜੀ, ਮੈਂ ਸੌ ਟਰੈਕਟਰ ਅਸੀਂ ਕਿਹਾ ਸੀ, ਸੌ ਤੋਂ ਵੀ ਵੱਧ ਕਰਾਂਗੇ, ਠੀਕ ਆ। ਪਹਿਲਾਂ ਅਸੀਂ ਚੀਜ਼ ਕੀਤਾ ਸੀ ਵੀ ਜ਼ਿਮੀਂਦਾਰਾਂ ਨੂੰ, ਜੇ ਇੱਕ ਇੱਕ ਜ਼ਿਮੀਂਦਾਰ ਨੂੰ ਕਰਨ ਚੱਲੀਏ ਤਾਂ ਮੈਂ ਕਹਿੰਦਾ ਜੀ ਪੰਜ ਲੱਖ ਟਰੈਕਟਰ ਵੀ ਘੱਟ ਆ, ਠੀਕ ਆ। ਬਾਕੀ ਸਾਡੇ ਯੋਧੇ ਆਉਣਗੇ, ਹੋਰ ਸੇਵਾ ਕਰਨਗੇ, ਵੇਖੋ ਵਿਖਾਈ ਚੱਲੂਗਾ ਕੰਮ ਹੰਡਰਡ ਪਰਸੈਂਟ, ਕਿਉਂਕਿ ਆਪਣਾ ਪੱਗ ਦਾ ਰੁਤਬਾ ਪੰਜਾਬੀਆਂ ਨੇ ਬਹੁਤ ਬੜਾ ਦਿਲ ਦਰਿਆ ਦਿਲ ਆ, ਕਈ ਲੋਕੀ ਸੇਵਾ ਕਰ ਵੀ ਰਹੇ ਆ, ਠੀਕ ਆ, ਬਹੁਤ ਵੱਡੇ ਲੈਵਲ ਤੇ ਸੇਵਾ ਕਰ ਰਹੇ ਆ ਜਿਹੜੀ ਅਜੇ ਅੱਗੇ ਨਹੀਂ ਆ ਰਹੀ, ਠੀਕ ਆ। ਇਹ ਅਸੀਂ ਜੋ ਪਹਿਲਾਂ ਅਸੀਂ ਅਸੀਂ ਲਾਇਆ ਵੀ ਕੀ ਕਰਨਾ ਚਾਹੀਦਾ, ਅਸੀਂ ਗਲੋਬਲ ਸਿੱਖ ਸੰਸਥਾ ਆ, ਅਸੀਂ ਉਹਨਾਂ ਨੂੰ ਦੇਤਾ। ਬਹੁਤ ਗਲੋਬਲ ਸਿੱਖ ਵਾਲੇ ਅਮਰਪ੍ਰੀਤ ਹੋਣੀ ਬਹੁਤ ਸੋਹਣਾ ਕੰਮ ਕਰ ਰਹੇ ਆ, ਟਰੈਕਟਰ ਰੋਜ਼ ਉਹਨਾਂ ਦੇ ਜਾ ਰਹੇ ਆ ਚੀਜ਼ਾਂ। ਫਿਰ ਸਾਨੂੰ ਬੜੇ ਲੋਕਾਂ ਦੇ ਮੈਸੇਜ ਆ ਗਏ, ਮੈਂ ਕਿਉਂਕਿ ਜੀ ਮੈਂ ਜਿਵੇਂ ਤੁਸੀਂ ਸਵਾਲ ਜਵਾਬ ਪੁੱਛਦੇ ਆ, ਮੈਂ ਮੈਂ ਆਹ ਚੀਜ਼ਾਂ ਬਹੁਤ ਕੱਚਾ ਹਾਂ, ਮੈਨੂੰ ਆਹ ਚੀਜ਼ਾਂ ਦਾ ਕੋਈ ਹਿਸਾਬ ਨਹੀਂ ਹੈਗਾ, ਮੈਂ ਹੱਥ ਜੋੜ ਕੇ ਇਹ ਗੱਲ ਕਹਿ ਰਿਹਾ, ਕਿਉਂਕਿ ਆਪਾਂ ਹੁਣ ਜਿਵੇਂ ਮੈਂ ਸੇਵਾ ਕੋਈ ਚੀਜ਼ ਕਰਤੀ, ਮੈਂ ਸੇਵਾ ਹੁਣ ਕਰਤੀ ਤੇ ਕੋਈ ਅੱਗੋਂ ਦਸ ਗੱਲਾਂ ਕਹਵੇ ਵੀ ਆਹ ਸੇਵਾ ਠੀਕ ਨਹੀਂ ਹੈ, ਐ ਨਹੀਂ ਆ, ਹਨਾ, ਉਹਨਾਂ ਬੰਦਾ ਡੀਮੋਟੀਵੇਟ ਹੁੰਦਾ, ਠੀਕ ਹੈ। ਇੱਕ ਸੋ ਮੈਂ ਹੱਥ ਬੰਨ੍ਹ ਕੇ ਆਹ ਗੱਲ ਕਰਦਾ ਵੀ ਜਿੰਨੀ ਕੁ ਸਾਡੀ ਸੋਝੀ ਆ ਉਸ ਹਿਸਾਬ ਨਾਲ ਅਸੀਂ ਇੱਕ ਜੱਟ ਸਿੱਖ ਪਰਿਵਾਰ ਚੋਂ ਆ, ਠੀਕ ਹੈ। ਸ਼ੁਰੂ ਤੋਂ ਸਾਡੇ ਕਾਰ ਸੇਵਾ ਬਾਬਾ ਪ੍ਰੀਤਮ ਸਿੰਘ ਜੀ, ਠੀਕ ਆ, ਸਰਸੇ ਸਰਸੇ ਸਾਹਿਬ ਸਾਡੀ ਹਰ ਐਤਵਾਰ ਪਿੰਡ ਦੀ ਸੇਵਾ ਲੱਗਦੀ ਹੁੰਦੀ ਸੀ। ਮੈਂ ਐਨਾਲਾਈਜ਼ ਕੀਤਾ ਵੀ ਉਦੋਂ ਬਾਬੇ ਹੋਣੀ ਕੀ ਕਰਦੇ ਹੁੰਦੇ ਸੀ, ਜਿੱਦਣ ਜੇ ਕੋਈ ਕੰਮ ਨਾ ਹੋਵੇ, ਇੱਥੇ ਮਿੱਟੀ ਦਾ ਢੇਰ ਪਿਆ, ਉਹ ਚੱਕ ਕੇ ਬਾਬਾ ਜੀ ਹੋਣੀ ਕਹਿੰਦੇ ਸੀ ਚੱਕ ਕੇ ਉੱਥੇ ਰੱਖ ਦਿਓ, ਵੀ ਕਾਰ ਕਾਰ ਸੇਵਾ ਇਹਨੂੰ ਹੀ ਕਹਿੰਦੇ ਆ ਵੀ ਸੇਵਾ ਚੱਲਦੀ ਰਹੇ। ਸੋ ਜਿੰਨੀ ਕੁ ਮੇਰੀ ਸੋਝੀ ਉਸ ਹਿਸਾਬ ਨਾਲ ਮੈਂ ਸੋਚਿਆ ਵੀ ਆਪਾਂ ਕਾਰ ਸੇਵਾ ਵਾਲਿਆਂ ਨੂੰ, ਕਿਉਂਕਿ ਹੜ੍ਹ ਸਹੀ ਵੀ ਹੋ ਜਾਣਗੇ, ਠੀਕ ਆ, ਹੜ੍ਹ ਸਹੀ ਵੀ ਹੋ ਜਾਣਗੇ, ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਜ਼ਮੀਨ ਪੱਧਰ ਕਰਨੀ ਆ, ਸਹੀ ਕਰਨੀ ਆ, ਬਾਬੇ ਆਲਰੇਡੀ ਸੇਵਾ ਕਰ ਰਹੇ ਨੇ, ਠੀਕ ਆ। ਉਦੋਂ ਬਾਅਦ ਮੈਂ ਆਹ ਗੱਲ ਵੀ ਕਹਿੰਦਾ, ਜਿਹੜਾ ਛੋਟਾ ਜ਼ਿਮੀਂਦਾਰ ਆ ਵੀ ਬਾਬਾ ਜੀ ਹੁਣ ਅੱਗੇ ਮੈਂ ਤਾਂ ਹੱਥ ਜੋੜ ਕੇ ਆਹੀ ਕਰਦਾ ਵੀ ਕਿਉਂਕਿ ਬਾਬਾ ਜੀ ਹੁਣੀ ਘਰ ਬਣਾ ਰਹੇ ਆ, ਹੁਣ ਇੰਨੀ ਸੇਵਾ ਕਰ ਰਹੇ ਨੇ, ਤੇ ਮੈਂ ਤਾਂ ਬਾਬਾ ਜੀ ਆਹ ਵੀ ਕਹਿੰਦਾ ਵੀ ਤੇਲ ਦੀ ਸੇਵਾ ਵੀ ਤੁਹਾਡੇ ਵੱਲੋਂ ਕੀਤੀ ਜਾਵੇ, ਵੀ ਜਿਹੜੇ ਜ਼ਿਮੀਂਦਾਰ ਨੂੰ ਟਰੈਕਟਰ ਚਾਹੀਦਾ ਤੇਲ ਦੀ ਸੇਵਾ ਵੀ ਗੁਰੂ ਕਾ ਕਾਰ ਸੇਵਾ ਵੱਲੋਂ ਜਾਵੇ, ਦੋ ਦਿਨ ਉਹ ਟਰੈਕਟਰ ਰੱਖੇ ਆਪਦੀ ਜ਼ਮੀਨ ਵਾਹ ਕੇ, ਹਨਾ, ਵੀ ਵੀ ਜਿੰਨਾ ਜੋਗਾ ਨਾ। ਤੇ ਕਾਰ ਸੇਵਾ 'ਚ ਆਪਾਂ ਤਾਂ ਕਹਿੰਦੇ ਆ ਜਦੋਂ ਹੜ੍ਹਾਂ ਤੋਂ ਬਾਅਦ 'ਚ ਜਿਹੜੇ ਟਰੈਕਟਰ ਆ, ਠੀਕ ਆ, ਉਹ ਆਪਣੀ ਕੌਮ ਦੇ ਲੇਖੇ ਲੱਗਣ, ਠੀਕ ਆ। ਕੋਈ ਵੀ ਆਪਣੇ ਆਪਣੀ ਕੌਮ ਸਭ ਤੋਂ ਪਹਿਲਾਂ, ਜੇ ਪੰਜਾਬ ਤੋਂ ਬਾਹਰ ਵੀ ਕਿਤੇ ਹੈਗਾ, ਠੀਕ ਆ, ਆਪਣੀ ਕੌਮ, ਹਾਂ, ਆਪਣੀ ਕੌਮ ਤਾਂ ਲੋੜਵੰਦਾਂ ਨਾਲ ਹਮੇਸ਼ਾ ਖੜਦੀ ਆ, ਠੀਕ ਆ। ਸੋ ਇੰਨਾ
ਮਨਕੀਰਤ ਜੀ, ਗੋਲਡਨ ਹੱਟ ਵੱਲੋਂ ਗਿਆਰਾਂ ਸੌ ਟਰੈਕਟਰਾਂ ਦਾ ਐਲਾਨ ਕੀਤਾ ਗਿਆ ਸੀ, ਬਾਅਦ ਚ ਕਹਿੰਦੇ ਕਿ ਕਿਸ਼ਤਾਂ ਦ- ਆਪ ਭਰਨਗੇ ਕਿਸਾਨ, ਉਸ ਨੂੰ ਕਿੱਦਾਂ ਦੇਖਦੇ ਜੀ?
ਦੇਖੋ ਹੁਣ ਗੱਲਾਂ ਨਾ, ਫਿਰ ਗੋਲਡਨ ਹੱਟ ਕਿਸੇ ਨੇ ਉਪਰਾਲਾ ਕੀਤਾ ਵੀ ਪਹਿਲਾਂ ਮੈਨੂੰ ਐਂ ਲੱਗਾ ਵੀ ਗਿਆਰਾਂ ਸੌ ਟਰੈਕਟਰ ਆਪ ਦੇ ਰਹੇ ਆ ਨਾ, ਬੜੀ ਵੱਡੀ ਗੱਲ।
ਐਲਾਨ ਕੀਤਾ ਗਿਆ ਸੀ।
ਮੈਂ ਹਾਂ, ਪਰ ਉਹ ਮੈਨੂੰ ਗੱਲ ਉਹਨਾਂ ਦੀ ਫਿਰ ਵੀ ਵਧੀਆ ਲੱਗੀ, ਉਹ ਕੋਈ ਮਾੜੀ ਗੱਲ ਨਹੀਂ। ਉਹ ਜਿਹੜਾ ਟਰੈਕਟਰ ਆ, ਜਿਹੜਾ ਅੱਠ ਲੱਖ ਦਾ ਟਰੈਕਟਰ ਆ, ਹਜੇ ਵੀ ਮੈਨੂੰ ਆਹ ਚੀਜ਼ ਦੀ ਨੌਲੇਜ ਨਹੀਂ, ਮੈਂ ਇੱਕ ਵਾਰੀ ਵਿਦਆਊਟ ਨੌਲੇਜ ਬੋਲ ਰਿਹਾ, ਪਰ ਤੁਸੀਂ ਸਵਾਲ ਕਰਤਾ ਮੈਂ ਬੋਲ ਰਿਹਾ। ਪਹਿਲੀ ਗੱਲ ਜੀ, ਗਿਆਰਾਂ ਸੌ ਟਰੈਕਟਰ, ਉਹ ਲੱਖ ਰੁਪਈਆ ਹਰ ਟਰੈਕਟਰ ਦਾ ਡਾਊਨ ਪੇਮੈਂਟ ਭਰ ਰਹੇ ਨੇ ਉਹ, ਗਿਆਰਾਂ ਸੌ ਦੇ ਹਿਸਾਬ ਨਾਲ ਗਿਆਰਾਂ ਗਿਆਰਾਂ ਕਰੋੜ ਹੋ ਗਿਆ।
ਗਿਆਰਾਂ ਸੌ ਕਰੋੜ ਹੋ ਗਿਆ, ਗਿਆਰਾਂ
ਗਿਆਰਾਂ ਕਰੋੜ ਰੁਪਈਆ ਦੇਣਾ ਵੀ ਕੋਈ ਖਾਲਾ ਜੀ ਦਾ ਵਾੜਾ ਨਹੀਂ, ਠੀਕ ਆ। ਅਸੀਂ ਵੀ ਪੰਜ ਕਰੋੜ ਤੋਂ ਮੈਂ ਸੇਵਾ ਕਹੀ ਸੀ ਮੂੰਹੋਂ, ਮੈਂ ਕਹਿੰਦਾ ਹੁਣ ਪਤਾ ਨਹੀਂ ਕਿੰਨਾ ਕੀ ਤਾਂ ਟੱਪ ਗਿਆ, ਕੋਈ ਪਰਵਾਹ ਨਹੀਂ ਹੈ ਨਾ, ਜਿੰਨੇ ਜੋਗੇ ਹੈਗੇ ਆ, ਠੀਕ ਆ।
ਗਿਆਰਾਂ ਸੌ ਕਰੋੜ।
ਮੈਂ ਤਾਂ ਇੱਕ ਚੀਜ਼ ਕਹੀ ਸੀ, ਜੇ ਕੋਈ ਵੇਚਣਾ ਪੱਟਣਾ ਵੀ ਪਿਆ ਕੋਈ ਦਿੱਕਤ ਨਹੀਂ, ਆਪਦੇ ਪੰਜਾਬ ਨਾਲ ਖੜੇ ਆ, ਹਨਾ। ਸੋ ਬੰਦਾ ਉਪਰਾਲਾ ਕਰ ਰਿਹਾ, ਆਪਾਂ ਕਿਸੇ ਨੂੰ ਡੀਮੋਟਿਵ ਨਾ ਕਰੀਏ, ਕਿਉਂਕਿ ਅਸੀਂ ਮੈਂ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਆਪਾਂ ਆਹ ਚੀਜ਼ ਕਰਤੀ, ਅਗਲੇ ਸਾਰੇ ਲੋਕੀ ਆ ਪੜ੍ਹੇ ਲਿਖੇ ਹੁੰਦੇ ਆ, ਕਿਸੇ ਕੋਲੋਂ ਸਲਾਹ ਦੇਣ ਵਾਲਾ ਕੋਈ ਬੰਦਾ ਵਧੀਆ ਹੁੰਦਾ, ਠੀਕ ਆ। ਉਹਨਾਂ ਨੇ ਵੀ ਜਿਹੜਾ ਉਪਰਾਲਾ ਕੀਤਾ ਵਧੀਆ। ਹੁਣ ਆਪਾਂ ਕਿਸੇ ਦਾ ਉਪਰਾਲਾ ਨਿੰਦੀਏ ਨਾ ਇੱਥੇ, ਆਪਾਂ ਜਿੰਨੇ ਜੋ ਕੀਤਾ ਬਸ ਬਸ ਫਤਿਹ ਬੁਲਾਈਏ।
ਮਨਕੀਰਤ ਜੀ, ਜੇ ਤੁਸੀਂ ਮਹਾਂਪੁਰਸ਼ਾਂ ਦੇ ਨਾਲ ਕੰਮ ਕਰ ਰਹੇ ਹੋ, ਇਹ ਹਾਲਾਤ ਬਣੇ ਪੰਜਾਬ ਦੇ, ਮਨ ਨੂੰ ਕਿਵੇਂ ਸਕੂਨ ਮਿਲਦਾ ਮਹਾਂਪੁਰਸ਼ਾਂ ਦੇ ਨਾਲ ਕੰਮ ਕਰਕੇ? ਜਦੋਂ ਇਹ ਜਿਹੀ ਸੇਵਾ ਕਰਦੇ ਹੋ, ਕਿੱਦਾਂ ਦੇ ਮੈਸੇਜ ਆਉਂਦੇ ਨੇ, ਕਿੱਦਾਂ ਦੇ ਫੋਨ ਆਉਂਦੇ ਨੇ?
ਬਾਬਾ ਜੀ ਮੈਂ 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 ਦੇਖੋ ਜੀ, ਮੈਂ ਸ਼ੁਰੂ ਤੋਂ ਮਹਾਂਪੁਰਸ਼ਾਂ ਨਾਲ, ਬਾਕੀ ਅਸੀਂ ਜਦੋਂ ਬਾਬਾ ਸੁੱਖਾ ਸਿੰਘ ਜੀ ਹੋਣਾ ਬਾਰੇ ਸੁਣਿਆ ਵੀ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਵੀ ਇੰਨਾ, ਤੇ ਫਿਰ ਸਾਨੂੰ ਮੇਰੇ ਇਹ ਨਾਨਾ ਜੀ ਨੇ, ਮੇਰੇ ਚਾਚਾ ਜੀ ਦੇ ਸਹੁਰਾ ਸਾਹਿਬ ਨੇ, ਦਿਲਬਾਗ ਸਰਪੰਚ ਖੂਨਣ ਤੋਂ, ਠੀਕ ਹੈ। ਮੈਂ ਆਪਦੇ ਨਾਨਾ ਜੀ ਨਹੀਂ ਵੇਖੇ, ਮੈਂ ਛੋਟੇ ਹੁੰਦੇ ਤੋਂ ਮੰਨ ਲਓ ਮੈਂ ਮੈਂ ਆਪਦਾ ਨਾਨਾ ਜੀ ਵਾਲਾ ਦਰਜਾ ਨਾਨਾ ਜੀ ਨੂੰ ਹੀ ਦਿੱਤਾ, ਠੀਕ ਆ, ਕਿਉਂਕਿ ਮੇਰੇ ਚਾਚੇ ਦੇ ਸਹੁਰਾ ਸਾਹਿਬ ਤੇ ਹਨਾ ਕੋਈ ਕੋਈ ਗਾਂਹ ਬਾਹਲੀ ਕੋਈ ਜ਼ਿਆਦਾ। ਬਾਬਾ ਹਾਕਮ ਸਿੰਘ ਜੀ ਹੋਣੀ, ਬਾਬਾ ਸੁੱਖਾ ਸਿੰਘ ਜੀ ਹੋਣਾ ਨਾਲ ਨਾਨਾ ਜੀ ਹੋਣਾ ਦਾ ਬਹੁਤ ਪੁਰਾਣਾ, ਮੈਂ ਕਹਿੰਦਾ ਨਾਨਾ ਜੀ ਕਿੰਨੇ ਸਾਲ ਪੁਰਾਣਾ, ਪੰਜਾਹ ਸਾਲ ਪੁਰਾਣਾ ਰਿਲੇਸ਼ਨ, ਠੀਕ ਆ, ਵੀ ਪੰਜਾਹ ਸਾਲ ਪੁਰਾਣਾ। ਬਾਬਾ ਜੀ ਨਾਲ ਜਦੋਂ ਮੇਰੀ ਗੱਲ ਹੋਈ, ਜਦੋਂ ਬਾਬਾ ਜੀ ਨਾਲ ਮੈਂ ਇੰਟਰਵਿਊ, ਉਦੋਂ ਮੈਨੂੰ ਪਤਾ ਨਹੀਂ ਸੀ, ਜਦੋਂ ਮੈਂ ਬਾਬਾ ਜੀ ਨੇ ਆਖਿਆ ਵੀ ਪੰਜ ਸੌ ਕਰੋੜ ਵਾਲੀ ਗੱਲ ਹੋਈ, ਮੈਨੂੰ ਤਾਂ ਮੈਂ ਦੱਸ ਹੀ ਨਹੀਂ ਸਕਦਾ, ਮੇਰਾ ਵੀ ਮੈਂ ਕਹਿੰਦਾ ਵੀ ਹੌਸਲਾ ਐਡਾ ਪਹਾੜ ਜਿੱਡਾ ਹੋ ਗਿਆ ਜਦੋਂ, ਉਦੋਂ ਮੈਨੂੰ ਨਹੀਂ ਪਤਾ ਸੀ ਬਾਬਾ ਜੀ ਤੁਹਾਡੇ ਬਾਰੇ ਵੀ ਆਪਣੀ ਰਿਸ਼ਤੇਦਾਰੀ, ਆਪਣੀ ਰਿਸ਼ਤੇਦਾਰੀ ਕਹਿੰਦਾ ਆਪਣੀ ਜਾਣ ਪਛਾਣ ਵੀ ਐਵੇਂ ਤੁਸੀਂ ਆਪਣਾ ਵੀ ਪਿਆਰ ਆ ਇੰਨਾ। ਇਹ ਜਦੋਂ ਮੈਂ ਪਾਤਾ ਸਟੋਰੀ ਵੀ ਪੰਜ ਸੌ ਕਰੋੜ ਰੁਪਈਆ ਮੈਨੂੰ ਵਧੀਆ ਲੱਗਾ, ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਤੀ, ਉਹ ਤਾਂ ਫਿਰ ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਬਾਬਾ ਜੀ ਕਹਿੰਦੇ ਵੀ ਤੁਹਾਡਾ ਤਾਂ ਨਾਨਾ ਜੀ ਹੁਣਾਂ ਨਾਲ ਬੜਾ ਪਿਆਰ ਆ। ਫਿਰ ਨਾਨਾ ਜੀ ਹੁਣੀ ਆਏ, ਠੀਕ ਆ। ਬਾਕੀ ਸੰਤਾਂ ਮਹਾਂਪੁਰਸ਼ਾਂ ਦੀ ਮੈਂ ਫਿਰ ਗੱਲ ਕਹੀ ਜਾਂਦਾ, ਕਲਯੁੱਗ ਦਾ ਟਾਈਮ ਆ, ਸੰਤ ਮਹਾਂਪੁਰਸ਼ ਨਾ ਹੋਣ, ਇੰਨੀ ਭਗਤੀ ਨਾ ਹੋਵੇ ਤੇ ਕਦੋਂ ਦਾ ਸਿਸਟਮ ਮੁੱਦਾ ਵਾਜੇ।
ਸਭ ਤੋਂ ਪਹਿਲਾਂ ਸੁਲਤਾ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੇ ਜਿੰਨੇ ਵੀ ਆਪਾਂ ਸਾਰੇ ਇੱਥੇ ਅੱਜ ਇਕੱਠੇ ਹੋਏ ਹਾਂ, ਸਾਰਿਆਂ ਨੂੰ ਇਸ ਧਰਤੀ ਤੇ ਆਉਣ ਤੇ ਜੀ ਆਇਆਂ ਨੂੰ। ਆਪਾਂ ਸਾਰੇ ਹੀ ਦੁਨੀਆ ਦੇ ਮਾਲਕ, ਦੋ ਜਹਾਨ ਦੇ ਵਾਲੀ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਉਹਨਾਂ ਦੀ ਇਹ ਚਰਨ ਛੋਹ ਪ੍ਰਾਪਤ ਧਰਤੀ, ਜਿੱਥੋਂ ਸਾਨੂੰ ਆਪਣੇ ਜੀਵਨ ਜੀ ਜੀਵਨ ਨੂੰ ਜੀਣ ਦੀ ਜਾਚ ਜੀ ਤੇ ਜੀਵਨ ਜੀਣ ਦਾ ਢੰਗ ਆ, ਉਹਦੀ ਸਿੱਖਿਆ ਮਿਲਦੀ ਹੈ। ਸਤਿਗੁਰੂ ਨਾਨਕ ਸਾਹਿਬ ਜੀ ਨੇ ਇਸ ਧਰਤੀ ਤੇ ਖੁਦ ਇੱਥੇ ਕਿਰਤ ਕੀਤੀ ਹੈ। ਮੋਦੀਖਾਨੇ ਦਾ ਇੱਥੇ ਉਹਨਾਂ ਨੇ ਵੱਡੀ ਸੇਵਾ ਕੀਤੀ। ਤੇਰਾਂ ਤੇਰਾਂ ਜਿਹੜਾ ਤੋਲਿਆ, ਇੱਥੋਂ ਹੀ ਗੁਰੂ ਸਾਹਿਬ ਜੀ ਨੇ ਉਦਾਸੀਆਂ ਦੀ ਜਿਹੜੀ ਆਰੰਭਤਾ ਕੀਤੀ ਹੈ ਸੰਸਾਰ ਦੇ ਭਲੇ ਵਾਸਤੇ। ਇੱਥੇ ਹੀ ਸਤਿਗੁਰਾਂ ਨੇ ਬੇਅੰਤ ਕੌਤਕ ਜਿਹੜੇ ਇਸ ਧਰਤੀ ਤੇ ਕੀਤੇ, ਜਿਹੜੇ ਅੱਜ ਵੀ ਸਾਨੂੰ ਸਾਡੇ ਜੀਵਨ ਨੂੰ ਬਹੁਤ ਵੱਡੇ ਜਿਹੜੇ ਆ ਸਿੱਖਿਆ ਦੇ ਸਰੋਤ ਆ, ਜਿਨ੍ਹਾਂ ਨੂੰ ਅਸੀਂ ਆਪਣੀ ਜ਼ਿੰਦਗੀ 'ਚ ਆਪਣਾ ਮਾਰਗਦਰਸ਼ਕ ਮੰਨ ਕੇ ਅੱਗੇ ਚੱਲਦੇ ਹਾਂ। ਅੱਜ ਇਸ ਧਰਤੀ ਤੋਂ ਸੇਵਾ ਆਰੰਭ ਕਰਨ ਦਾ ਜਿਹੜਾ ਮੁੱਖ ਉਦੇਸ਼ ਵੀ ਇਹੀ ਹੈ, ਜੋ ਸਤਿਗੁਰਾਂ ਜੀ ਨੇ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਆ, ਸੰਭੇ ਸਾਂਝੀ ਵਾਲ ਸਦੈਨ ਕੋਈ ਨਾ ਦਿਸੇ ਬਾਹਰ ਜੀ। ਸਾਰੇ ਜਿਹੜੇ ਲੋੜਵੰਦ ਆਪਣੇ ਇਸ ਧਰਤੀ ਦੇ ਉੱਤੇ ਜਿਹੜੇ ਪਰਿਵਾਰ ਆ, ਸਾਡਾ ਭਾਈਚਾਰਾ, ਦੁੱਖ ਦੀ ਘੜੀ ਦੇ ਵਿੱਚ ਸਾਰੀ ਦੁਨੀਆ ਦੇ ਉੱਤੋਂ ਇੱਕ ਆਵਾਜ਼ ਆਈ। ਪੰਜਾਬ ਦੇ ਵਿੱਚ ਵੱਡਾ ਦੁਖਾਂਤ ਵਾਪਰਿਆ, ਬਹੁਤ ਵੱਡਾ ਨੁਕਸਾਨ ਕੀਤਾ ਹੜ੍ਹਾਂ ਨੇ। ਪੂਰੀ ਦੁਨੀਆ ਦੇ ਲੋਕ ਜਿਹੜੇ ਆ ਪੰਜਾਬ ਲਈ ਉਹਨਾਂ ਨੇ ਦੁਆਵਾਂ ਵੀ ਕੀਤੀਆਂ ਤੇ ਪੰਜਾਬ ਦੀ ਮਦਦ ਲਈ ਅੱਗੇ ਵਧੇ। ਉਸ ਮਦਦ ਦੇ ਵਿੱਚ ਹਰ ਇੱਕ ਭਾਈਚਾਰੇ ਦਾ ਬਹੁਤ ਵੱਡਾ ਯੋਗਦਾਨ ਹੈ, ਹਰ ਧਰਮ ਦਾ, ਹਰ ਵਰਗ ਦਾ, ਹਰ ਸਮਾਜ ਦਾ, ਗਰੀਬ ਤੋਂ ਲੈ ਕੇ ਅਮੀਰ ਤੱਕ ਦਾ, ਸਾਰਿਆਂ ਨੇ ਬਹੁਤ ਵੱਡਾ ਹਿੱਸਾ ਪਾਇਆ ਤੇ ਸਾਰਿਆਂ ਨੇ ਪੰਜਾਬ ਦੇ ਦੁੱਖ ਨੂੰ ਦੁੱਖ ਸਮਝ ਕੇ ਆਪਣਾ ਜਿਹੜਾ ਹਿੱਸਾ ਪਾਇਆ। ਉਹ ਇੱਕ ਇੱਕ ਦੁਨੀਆ ਦਾ ਇੱਕ ਨਿਵੇਕਲਾ ਇਤਿਹਾਸ ਜਿਹੜਾ ਲਿਖਿਆ ਗਿਆ, ਜਿਹੜਾ ਅੱਜ ਤੋਂ ਪਹਿਲਾਂ ਕਦੇ ਨਹੀਂ ਲਿਖਿਆ ਗਿਆ, ਕਿਉਂਕਿ ਭੇਦਭਾਵ ਨਫ਼ਰਤਾਂ ਤੇ ਸਾਨੂੰ ਦੇਖਣ ਨੂੰ, ਸੁਣਨ ਨੂੰ ਤੇ ਲਿਖਣ ਨੂੰ ਮਿਲੀਆਂ, ਪਰ ਇੱਕ ਐਸੀ ਘੜੀ ਆਈ ਜਿਹਨੇ ਸਾਨੂੰ ਸਾਰਿਆਂ ਨੂੰ ਇੱਕ ਮਾਲਾ ਵਿੱਚ ਪਰੋ ਦਿੱਤਾ, ਜਿਹਦੇ ਨਾਲ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਾਲਾ ਦੇ ਵਿੱਚ, ਇੱਕ ਧਾਗੇ ਦੇ ਵਿੱਚ ਪਰੋਏ ਗਏ ਹਾਂ। ਉਹ ਮਾਲਾ ਹੈਗੀ ਪਿਆਰ ਦੀ, ਉਹ ਮਾਲਾ ਹੈਗੀ ਆ ਇੱਕ ਦੂਜੇ ਦੇ ਨਾਲ ਖੜ੍ਹੇ ਹੋਣ ਦੀ ਦੁੱਖ ਦੇ ਵੇਲੇ। ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਸਾਡੇ ਇਸ ਇਲਾਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਜਿੱਥੋਂ ਪੰਜਾਬ ਦੀ ਧਰਤੀ ਦੇ ਵਿੱਚ ਦਰਿਆਵਾਂ ਦੀ ਜਿਹੜੀ ਆ ਸ਼ੁਰੂਆਤ ਹੁੰਦੀ ਆ, ਜਿੱਥੋਂ ਤੱਕ ਖਤਮ ਹੁੰਦੀ ਆ, ਉਸ ਕੰਢੀ ਜਿਹੜੇ ਇਲਾਕੇ ਆ, ਏਰੀਏ ਆ ਦਰਿਆਵਾਂ ਦੇ, ਸਦੀਆਂ ਤੋਂ ਦਰਿਆ ਚੱਲਦੇ ਆਉਂਦੇ, ਕੋਈ ਅੱਜ ਕੱਲ੍ਹ ਚੱਲੇ ਨਹੀਂ। ਕਈ ਕਾਰਨਾਂ ਕਰਕੇ ਜਿਵੇਂ ਦਰਿਆਵਾਂ ਦੇ ਵਿੱਚ ਕਈਆਂ ਥਾਵਾਂ 'ਤੇ ਰੇਤਾ ਦੀ ਜਿਹੜਾ ਵਾ ਭਰਤੀ ਜ਼ਿਆਦਾ ਹੋ ਗਈ, ਦਰਿਆ ਜਿਹੜੇ ਆ ਉਹ ਜ਼ਮੀਨਾਂ ਨਾਲੋਂ ਉੱਪਰ ਚੱਲਦੇ ਆ। ਪਾਣੀਆਂ ਦਾ ਵਹਿਣ ਜਿਹੜਾ ਕਈ ਵਾਰੀ ਜਿੱਧਰ ਨੂੰ ਹੋ ਜਾਵੇ ਉੱਧਰ ਨੂੰ ਚੱਲ ਪੈਂਦਾ।
ਦਰਿਆਵਾਂ ਦੇ ਕਿਨਾਰਿਆਂ 'ਤੇ ਪਿੰਡ ਵੀ ਵਸੇ ਆ, ਦਰਿਆਵਾਂ ਦੇ ਕਿਨਾਰਿਆਂ ਦੇ ਉੱਪਰ ਜ਼ਮੀਨ ਵੀ ਹੈ ਖੇਤੀ ਵਾਲੀ, ਜਿਹੜੀ ਉਪਜਾਊ ਜ਼ਮੀਨ ਹੈ। ਕਈਆਂ ਥਾਵਾਂ ਤੋਂ ਦਰਿਆ ਨੇ ਜ਼ਮੀਨ ਨੂੰ ਥੱਲੇ ਮੁੱਢ ਤੋਂ ਹੀ ਉਹਨੂੰ ਮਿੱਟੀ ਉਹਦੀ ਨੂੰ ਖਿਸਕਾ ਕੇ ਤੇ ਦਰਿਆ ਦੇ ਆਪਣੇ ਹਵਾਲੇ, ਆਪਣੇ ਕਬਜ਼ੇ ਵਿੱਚ ਲੈ ਲਈ ਹੈ ਜ਼ਮੀਨ। ਇਸ ਤਰ੍ਹਾਂ ਦੀ ਜ਼ਮੀਨ ਜਿਹੜੀ ਐਗਜ਼ਾਮਪਲ ਜਿਹੜੀ ਤੁਹਾਨੂੰ ਸ਼੍ਰੀ ਹਰਗੋਬਿੰਦਪੁਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲੇਗੀ, ਜਿੱਥੇ ਤਕਰੀਬਨ ਸੱਤਰ ਤੋਂ ਅੱਸੀ ਏਕੜ ਜ਼ਮੀਨ ਹੈ, ਜਿੱਥੇ ਦਰਿਆ ਦਾ ਤੀਹ ਤੋਂ ਪੈਂਤੀ ਫੁੱਟ ਪਾਣੀ ਜਿਹੜਾ ਡੂੰਘਾ ਚੱਲਦਾ ਹੋਏਗਾ। ਜਿਹੜੀ ਜ਼ਮੀਨ ਜਿਹਦੇ ਵਿੱਚ ਗੰਨਾ ਸੀ, ਖੇਤੀ ਵਾਲੀ ਜ਼ਮੀਨ, ਰਜਿਸਟਰੀ ਵਾਲੀ ਜ਼ਮੀਨ ਸੀ। ਇਸੇ ਤਰ੍ਹਾਂ ਤੁਹਾਡੇ ਹੁਣ ਹਰੀਕੇ ਪੱਤਣ ਦੇ ਲਾਗੇ ਮਰੜ ਪਿੰਡ ਹੈਗਾ, ਉੱਥੇ ਮਰੜ ਪਿੰਡ ਦੇ ਵਿੱਚ ਵੀ ਜ਼ਮੀਨ ਜਿਹੜੀ ਆ ਉਹ ਦਰਿਆ ਦਾ ਪਾਣੀ ਦੀ ਟੱਕਰ ਸਿੱਧੀ ਹੋਣ ਕਰਕੇ ਤੇ ਉਹ ਦਰਿਆ ਥੱਲੇ ਪਾਣੀ ਮਿੱਟੀ ਨੂੰ ਥੱਲਿਓਂ ਕੱਢ ਕੇ ਤੇ ਪਿੰਡ ਨੂੰ ਡੇਗਣਾ ਚਾਹੁੰਦਾ ਸੀ। ਉੱਥੇ ਵੀ ਸਾਰੇ ਆਪਣੇ ਨੌਜਵਾਨਾਂ ਨੇ ਅੱਗੇ ਹੋ ਕੇ, ਬਹੁਤ ਵੱਡੀ ਸ਼ਕਤੀ ਆ ਤੇ ਨੌਜਵਾਨਾਂ ਦੀ ਸ਼ਕਤੀ ਆ, ਇਹਦੇ ਅੱਗੇ ਸਾਡਾ ਸਿਰ ਝੁਕਦਾ। ਪਰਮੇਸ਼ਰ ਨੇ ਮੁਸ਼ਕਲ ਤੇ ਵੱਡੀ ਆਈ ਸੀ, ਉਹਦੇ ਵਿੱਚੋਂ ਸਾਨੂੰ ਜਿਵੇਂ ਬਾਂਹ ਫੜ ਕੇ ਕੱਢ ਲਿਆ ਨਾ, ਤੇ ਇਹਦੇ ਚੋਂ ਨਿਕਲਣਾ ਔਖਾ ਸੀ। ਨੁਕਸਾਨ ਇੰਨਾ ਹੋਇਆ ਸਾਡਾ ਆਰਥਿਕ, ਜਿਹਦਾ ਅਸੀਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਉਸ ਨੁਕਸਾਨ ਦੇ ਵਿੱਚ ਆਰਥਿਕ ਨੁਕਸਾਨ ਜ਼ਿਆਦਾ ਹੋਇਆ। ਨੁਕਸਾਨ ਦੀਆਂ ਵੀ ਕੈਟਾਗਰੀਆਂ ਵਾ। ਇੱਕ ਇੱਕ ਜਗ੍ਹਾ 'ਤੇ ਪਾਣੀ ਆਣ ਕੇ ਤੇ ਚਲਾ ਗਿਆ ਤੇ ਫਸਲਾਂ ਜਦੋਂ ਪਾਣੀ ਘੱਟ ਗਿਆ, ਪਾਣੀ ਦਾ ਪੱਧਰ, ਤੇ ਫਸਲਾਂ ਕੱਟੀਆਂ ਜਾ ਸਕਦੀਆਂ।
ਸ਼ਾਂਤ ਰਹੋ।
ਇੱਕ ਇੱਕ ਕੈਟਾਗਰੀ ਇਹ ਹੈਗੀ ਹੈ ਵੀ ਪਾਣੀ ਆਇਆ ਵਾ, ਫਸਲਾਂ ਦੇ ਉੱਪਰੋਂ ਦੀ ਚਲਾ ਗਿਆ, ਕਿਤੇ ਉਹ ਰੇਤਾ ਪਾ ਗਿਆ, ਮਿੱਟੀ ਜਿਹੀ ਪਾ ਗਿਆ, ਕਈਆਂ ਜਗ੍ਹਾ 'ਤੇ ਉਹ ਮਿੱਟੀ ਪੁੱਟ ਕੇ ਲੈ ਗਿਆ। ਇੱਕ ਕੈਟਾਗਰੀ ਇਹ ਹੈਗੀ ਹੈ ਵੀ ਜਿੱਥੇ ਪਾਣੀ ਗਲਾਂ ਨਾ ਵੱਜੀਆਂ, ਮਰ ਗਈਆਂ। ਮੁਰਗੀ ਖਾਨੇ ਸੀ, ਮੁਰਗੀ ਖਾਨੇ 'ਚ ਮੁਰਗੀਆਂ ਉੱਥੇ ਮਰ ਗਈਆਂ, ਕੱਢ ਨਹੀਂ ਪਾਏ। ਨੁਕਸਾਨ ਦੀ ਕੋਈ ਅਜੇ ਤੱਕ ਕਲੀਅਰ ਰਿਪੋਰਟ ਕਿਸੇ ਕੋਲ ਨਹੀਂ, ਅੰਦਾਜ਼ ਨਾਲ ਕੁਛ ਕਿਹਾ ਜਾ ਸਕਦਾ, ਪਰ ਕਲੀਅਰ ਸਰਕਾਰ ਦਾ ਕੋਈ ਐਸਾ ਡਾਟਾ ਨਹੀਂ ਹੈਗਾ ਜਿਹਨੂੰ ਆਪਾਂ ਮੰਨ ਕੇ ਇਹ ਗੱਲ ਕਹਿ ਦਈਏ ਵੀ ਸਾਡਾ ਨੁਕਸਾਨ ਸਿਰਫ ਇੰਨਾ ਹੀ ਹੋਇਆ। ਬਹੁਤੀ ਜਗ੍ਹਾ 'ਤੇ ਅਜੇ ਪਾਣੀ ਚੱਲਦਾ ਪਿਆ, ਕੁਛ ਥਾਂ 'ਤੇ ਪਾਣੀ ਅਜੇ ਪਾਣੀ ਖੜ੍ਹਾ, ਪਾਣੀ ਸੁੱਕਿਆ ਵੀ ਨਹੀਂ ਗਾ, ਕੁਛ ਜਗ੍ਹਾ 'ਤੇ ਪਾਣੀ ਸੁੱਕ ਗਿਆ ਵਾ। ਜਿਹੜਾ ਹੁਣ ਜਿਹੜਾ ਜਿਹੜੀ ਸਾਡੀ ਜਿਹੜੀ ਸ਼ੁਰੂ ਤੋਂ ਲੈ ਕੇ ਜੋ ਸੇਵਾ ਚੱਲਦੀ ਆਈ ਆ, ਸਾਰੇ ਜਿਹੜੀ ਆਪਾਂ ਭਰਾਵਾਂ ਨੇ ਮਿਲ ਕੇ ਕੀਤੀ ਆ, ਉਹਦੇ 'ਚ ਕੋਈ ਪਿੱਛੇ ਨਹੀਂ ਰਿਹਾ ਸੇਵਾ ਦੇ ਵਿੱਚੋਂ। ਸਭ ਤੋਂ ਵੱਡਾ ਯੋਗਦਾਨ ਤੁਹਾਡਾ ਮੀਡੀਆ ਦਾ, ਜਿਨ੍ਹਾਂ ਨੇ ਸਹੀ ਜਾਣਕਾਰੀ ਸਹੀ ਸਹੀ ਸਮੇਂ ਸਿਰ ਜਿਹੜੀ ਜਨਤਾ ਤੱਕ ਪਹੁੰਚਾਈ। ਜਨਤਾ ਨੇ ਤੁਹਾਡੀ ਜਿਹੜੀ ਜਾਣਕਾਰੀ ਨੂੰ ਉਹਨੂੰ ਸਹੀ ਮੰਨ ਕੇ ਤੇ ਉਹਦੇ ਉੱਪਰ ਕੰਮ ਕੀਤਾ ਤੇ ਉਹ ਜਿਹੜਾ ਸਾਡਾ ਮੁਸ਼ਕਲ ਦਾ ਟਾਈਮ ਸੀ ਉਹਨੂੰ ਅਸੀਂ ਮਿਲ ਕੇ ਸੰਭਾਲ ਲਿਆ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਵੀ ਆਪਣਾ ਜਿਹੜਾ ਯੋਗਦਾਨ ਇਹਦੇ ਵਿੱਚ ਉਹਨਾਂ ਨੇ ਕੋਈ ਲਾਪਰਵਾਹੀ ਨਹੀਂ ਵਰਤੀ। ਜਿਹੜੀ ਮਰਾ- ਜਿਹੜੀ ਮੌਕੇ ਦੀ ਗੱਲ ਕਰਦਾ ਮੈਂ, ਮੌਕੇ 'ਤੇ ਜੇ ਪ੍ਰਸ਼ਾਸਨ ਨੂੰ ਵੀ ਕਿਸੇ ਨੇ ਫੋਨ ਕੀਤਾ, ਪ੍ਰਸ਼ਾਸਨ ਵੀ ਜਾ ਕੇ ਉਹਨੇ ਵੀ ਜਾ ਕੇ ਜਿੰਨੇ ਜੋਗਾ ਸੀ ਵਿਚਾਰਾ, ਜਿੰਨੀ ਕੁ ਉਹਦੀ ਤਾਕਤ ਸੀ, ਉਹਨੇ ਨਾਲ ਜਾ ਕੇ ਲੋਕਾਂ ਨਾਲ ਖੜ੍ਹ ਕੇ ਕੰਮ ਕੀਤਾ। ਪਰ ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਇਹ ਕਹਿਣੀ ਚਾਹੁੰਦਾ, ਲੀਡਰ ਬਣ ਕੇ ਸੇਵਾ ਕੀਤੀ, ਨਾ ਕੋਈ ਮਹਾਂਪੁਰਖ ਬਣ ਕੇ ਸੇਵਾ ਕੀਤੀ ਹੈ, ਨਾ ਕੋਈ ਅਮੀਰ ਬਣ ਕੇ ਸੇਵਾ ਕੀਤੀ, ਨਾ ਕਿਸੇ ਨੇ ਗਰੀਬ ਬਣ ਕੇ ਸੇਵਾ ਕੀਤੀ ਹੈ। ਸਾਰਿਆਂ ਨੇ ਸੇਵਾ ਨੂੰ ਸੇਵਾ ਸਮਝ ਕੇ ਕੀਤਾ। ਕਿਸੇ ਨੇ ਧਰਮ ਨਹੀਂ ਦੇਖਿਆ, ਕਿਸੇ ਨੇ ਜਾਤ ਨਹੀਂ ਦੇਖੀ। ਜਦੋਂ ਸੇਵਾ ਕੀਤੀ ਹੈ, ਧਰਮ ਜਾਤ ਤੋਂ ਉੱਪਰ ਉੱਠ ਕੇ ਸੇਵਾ ਕੀਤੀ ਹੈ।